ਆਪ ਉਪਾਵਨ ਆਪ ਸਧਰਨਾ। ਸਾਹਿਬ ਜੀ ਕਹਿੰਦੇ ਭਾਈ, ਉਪਾਵਨ ਤੋਂ ਭਾਵ ਪੈਦਾ ਕਰਨ ਵਾਲਾ, ਸਧਰਨਾ ਦਾ ਭਾਵ ਹੈ ਆਸਰਾ ਦੇਣ ਵਾਲਾ। ਪਾਤਸ਼ਾਹ ਕਹਿੰਦੇ ਹੇ ਭਾਈ, ਪ੍ਰਭੂ ਆਪ ਹੀ ਸਭ ਜੀਵਾਂ ਨੂੰ ਪੈਦਾ ਕਰਨ ਵਾਲਾ ਹੈ ਅਤੇ ਆਪ ਹੀ ਸਭ ਨੂੰ ਫਿਰ ਪੈਦਾ ਕਰਕੇ ਸਹਾਰਾ ਦੇਣ ਵਾਲਾ ਹੈ। ਆਪ ਕਰਾਵਨ ਦੋਸ ਨਾ ਲੈਣਾ। ਸਾਹਿਬ ਜੀ ਕਹਿੰਦੇ ਨੇ ਦੇਖੋ ਭਾਈ, ਸਭ ਦੇ ਵਿੱਚ ਅਕਾਲ ਪੁਰਖ ਵਾਹਿਗੁਰੂ ਪ੍ਰਭੂ ਜੀ ਵਿਆਪਕ ਹੋ ਕੇ ਆਪ ਹੀ ਸਭ ਜੀਵਾਂ ਦੇ ਪਾਸੋਂ ਕੰਮ ਕਰਾਉਣ ਵਾਲਾ ਹੈ। ਜਿੰਨੇ ਵੀ ਕੋਈ ਇਨਸਾਨ ਕਰਮ ਕਰਦਾ ਹੈ, ਕੰਮ ਕਰ ਰਿਹਾ ਹੈ ਇਨਸਾਨ, ਪਾਤਸ਼ਾਹ ਕਹਿੰਦੇ ਅਕਾਲ ਪੁਰਖ ਵਾਹਿਗੁਰੂ ਜੀ ਦੇ ਹੁਕਮ ਦੇ ਵਿੱਚ ਹੀ ਹੈ, ਆਪ ਹੀ ਕਰਾਉਂਦਾ ਜੀਵਾਂ ਤੋਂ। ਪਰ ਪ੍ਰਭੂ ਇਹਨਾਂ ਕੰਮਾਂ ਦਾ ਦੋਸ਼ ਆਪਣੇ ਉੱਤੇ ਨਹੀਂ ਲੈਂਦਾ ਹੈ। ਆਪਨ ਵਚਨ ਆਪ ਹੀ ਕਰਨਾ। ਹੇ ਭਾਈ, ਹਰੇਕ ਜੀਵ ਦੇ ਵਿੱਚ ਵਿਆਪਕ ਹੋ ਕੇ ਆਪਣਾ ਬੋਲ ਪ੍ਰਭੂ ਆਪ ਹੀ ਬੋਲ ਰਿਹਾ ਹੈ, ਬੋਲਦਾ ਵੀ ਉਹੀ ਹੈ। ਪਾਤਸ਼ਾਹ ਕਹਿੰਦੇ ਨੇ ਜੀਵਾਂ ਦੇ ਵਿੱਚ ਵਸਦਾ ਹੋਇਆ ਵਿਆਪਕ ਹੈ ਹਰ ਥਾਂ ਤੇ, ਹਰ ਜੀਵ ਦੇ ਅੰਦਰ, ਤੇ ਬੋਲ ਵੀ ਰਿਹਾ ਹੈ ਅਤੇ ਆਪ ਹੀ ਫਿਰ ਉਸ ਬੋਲ ਦੇ ਅਨੁਸਾਰ ਕੰਮ ਵੀ ਕਰ ਰਿਹਾ ਹੈ। ਆਪਨ ਵਿਭਉ ਆਪ ਹੀ ਜਰਨਾ ਰਹਾਉ। ਇਸ ਕਰਕੇ ਸਾਹਿਬ ਜੀ ਕਹਿੰਦੇ ਵਿਭਉ ਦਾ ਭਾਵ ਹੈ ਪ੍ਰਤਾਪ। ਉਹ ਆਪਣਾ ਤੇਜ ਪ੍ਰਤਾਪ ਆਪ ਹੀ ਸਹਾਰ ਕੇ, ਸਾਹਿਬ ਸਤਿਗੁਰ ਪਾਤਸ਼ਾਹ ਕਹਿੰਦੇ ਉਸ ਤੇਜ, ਉਸ ਦਾ ਤੇਜ ਜਿਹੜਾ ਕਿਸੇ ਤੋਂ ਝੱਲਿਆ ਨਹੀਂ ਜਾ ਸਕਦਾ, ਉਹ ਸਾਹਿਬ ਸਤਿਗੁਰ ਪਾਤਸ਼ਾਹ ਕਹਿੰਦੇ ਆਪਣਾ ਤੇਜ ਆਪ ਹੀ ਸਹਾਰ ਰਿਹਾ ਹੈ। ਆਪਣਾ ਪ੍ਰਕਾਸ਼ ਜਿਹੜਾ ਕਿਸੇ ਤੋਂ ਝੱਲਣਾ ਬੜਾ ਔਖਾ ਹੈ, ਉਹ ਆਪ ਹੀ ਝੱਲ ਰਿਹਾ ਹੈ। ਆਪ ਹੀ ਮਸ਼ਟ ਆਪ ਹੀ ਬੁਲਨਾ। ਹਰੇਕ ਦੇ ਵਿੱਚ ਉਹ ਆਪ ਅਕਾਲ ਪੁਰਖ ਵਾਹਿਗੁਰੂ ਮੌਜੂਦ ਹੋ ਕੇ ਆਪ ਹੀ ਮਸ਼ਟ। ਮਸ਼ਟ ਦਾ ਭਾਵ ਹੈ ਮੌਨ ਧਾਰ ਲੈਣਾ, ਮੋਨੀ ਹੋ ਜਾਣਾ। ਪਾਤਸ਼ਾਹ ਕਹਿੰਦੇ ਜੇ ਕੋਈ ਮੌਨ ਧਾਰੀ ਬੈਠਾ ਹੈ ਤਾਂ ਉਸ ਵਿੱਚ ਪ੍ਰਭੂ ਆਪ ਹੀ ਮੌਨ ਧਾਰੀ ਹੈ।
ਆਪਣੇ, ਕਿਉਂਕਿ ਉਹਦੇ ਹੁਕਮ ਦੇ ਵਿੱਚ ਹੀ ਹੋ ਰਿਹਾ ਹੈ ਜੋ ਕੁਝ ਵੀ ਹੋ ਰਿਹਾ ਹੈ, ਜੋ ਕੁਝ ਵੀ ਚੱਲ ਰਿਹਾ ਹੈ ਸੰਸਾਰ ਤੇ, ਜੀਵ ਚੱਲ ਰਹੇ ਨੇ, ਜੀਵ ਕਰਮ ਕਰ ਰਹੇ ਨੇ, ਉਹਦੇ ਹੁਕਮ ਦੇ ਵਿੱਚ ਹੀ ਨੇ। ਹੁਕਮੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ। ਇਸ ਕਰਕੇ ਪਾਤਸ਼ਾਹ ਕਹਿੰਦੇ ਨੇ ਉਹ ਅਕਾਲ ਪੁਰਖ ਵਾਹਿਗੁਰੂ ਆਪ ਹੀ ਭਾਈ ਮੌਨ ਧਾਰੀ ਬੈਠਾ ਹੈ, ਤਾਂ ਉਸ ਵਿੱਚ ਪ੍ਰਭੂ ਆਪ ਹੀ ਮੌਨ ਧਾਰੀ ਹੈ। ਜੇ ਕੋਈ ਬੋਲ ਰਿਹਾ ਹੈ ਤਾਂ ਉਸ ਵਿੱਚ ਆਪ ਅਕਾਲ ਪੁਰਖ ਵਾਹਿਗੁਰੂ ਆਪ ਹੀ ਬੋਲ ਰਿਹਾ ਹੈ। ਆਪ ਹੀ ਅਛਲ ਨਾ ਜਾਈ ਛਲਨਾ। ਪ੍ਰਭੂ ਆਪ ਹੀ ਕਿਸੇ ਵਿੱਚ ਬੈਠਾ ਮਾਇਆ ਦੇ ਪ੍ਰਭਾਵ ਤੋਂ ਪਰੇ ਹੈ। ਅਛਲ, ਜਿਹੜਾ ਨਾ ਛਲਿਆ ਜਾਣ ਵਾਲਾ। ਤੇ ਪਾਤਸ਼ਾਹ ਕਹਿੰਦੇ ਮਾਇਆ ਉਸ ਨੂੰ ਛਲ ਨਹੀਂ ਸਕਦੀ ਹੈ। ਅਕਾਲ ਪੁਰਖ ਵਾਹਿਗੁਰੂ ਤੇ ਮਾਇਆ ਦਾ ਅਸਰ ਨਹੀਂ ਹੈ। ਇਸ ਕਰਕੇ ਉਹ ਮਾਇਆ ਜਿਹੜੀ ਹੈ ਉਹਦੇ ਪ੍ਰਭਾਵ ਤੋਂ ਮਾਇਆ ਨੂੰ ਅਕਾਲ ਪੁਰਖ ਵਾਹਿਗੁਰੂ ਮਾਇਆ ਦੇ ਪ੍ਰਭਾਵ ਤੋਂ ਪਰੇ ਬੈਠਾ ਪਰੇ ਹੈ। ਮਾਇਆ ਉਸ ਨੂੰ ਕਦੇ ਵੀ ਉਹਦੇ ਨਾਲ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਲ ਛਲ ਨਹੀਂ ਕਰ ਸਕਦੀ ਹੈ। ਆਪ ਹੀ ਗੁਪਤ ਆਪ ਪ੍ਰਗਟਨਾ। ਹੇ ਭਾਈ, ਪ੍ਰਭੂ ਆਪ ਹੀ ਸਭ ਜੀਵਾਂ ਦੇ ਵਿੱਚ ਲੁਕਿਆ ਹੋਇਆ ਬੈਠਾ ਹੈ ਤੇ ਜਗਤ ਰਚਨਾ ਦੇ ਰੂਪ ਵਿੱਚ ਆਪ ਹੀ ਪ੍ਰਤੱਖ ਦਿਸ ਰਿਹਾ ਹੈ। ਜਿਹੜਾ ਗੁਪਤ ਹੈ ਉਹ ਵੀ ਅਕਾਲ ਪੁਰਖ ਵਾਹਿਗੁਰੂ ਹੈ। ਤੇ ਪਾਤਸ਼ਾਹ ਕਹਿੰਦੇ ਜਿਹੜਾ ਪ੍ਰਤੱਖ ਦਿਸ ਰਿਹਾ ਹੈ ਇਹ ਵੀ ਅਕਾਲ ਪੁਰਖ ਵਾਹਿਗੁਰੂ ਪ੍ਰਭੂ ਆਪ ਹੀ ਹੈ, ਕਿਉਂਕਿ ਅਕਾਲ ਪੁਰਖ ਵਾਹਿਗੁਰੂ ਜੀ ਨੇ ਸਾਰੀ ਰਚਨਾ ਰਚ ਕੇ ਆਪਣੇ ਆਪ ਤੋਂ ਹੀ ਸਾਰੇ ਸੰਸਾਰ ਦਾ ਜਿਹੜੀ ਰਚਨਾ ਕੀਤੀ ਹੈ। ਇਸ ਕਰਕੇ ਗੁਪਤ ਵੀ ਆਪ ਹੈ, ਜਗਤ ਰਚਨਾ ਦੇ ਰੂਪ ਦੇ ਵਿੱਚ ਆਪ ਹੀ ਪ੍ਰਤੱਖ ਦਿਸ ਰਿਹਾ ਹੈ। ਆਪ ਹੀ ਘਟ ਘਟ ਆਪ ਅਲਿਪਨਾ। ਪ੍ਰਭੂ ਆਪ ਹੀ ਹਰੇਕ ਸਰੀਰ ਦੇ ਵਿੱਚ ਵਸ ਰਿਹਾ ਹੈ, ਹਰੇਕ ਦੇ ਵਿੱਚ ਵਸਦਾ ਹੋਇਆ ਪ੍ਰਭੂ ਆਪ ਹੀ ਨਿਰਲੇਪ ਹੈ। ਇਹ ਸਰੀਰਾਂ ਦੇ ਵਿੱਚ ਵਸ ਵੀ ਉਹੀ ਰਿਹਾ, ਜੋਤ ਉਹਦੀ ਉਹ ਕੰਮ ਕਰ ਰਹੀ ਹੈ। ਜਿੰਨਾ ਚਿਰ ਇਹਦੇ ਅੰਦਰ ਅਕਾਲ ਪੁਰਖ ਦੀ ਜੋਤ ਹੈ, ਸਰੀਰ ਚੱਲਦਾ ਹੈ, ਫਿਰਦਾ ਹੈ, ਤੁਰਦਾ ਹੈ, ਖਾਂਦਾ ਹੈ, ਪੀਂਦਾ ਹੈ, ਸੌਂਦਾ ਹੈ, ਉੱਠਦਾ ਹੈ। ਪਰ ਜਦੋਂ ਉਹ ਅਕਾਲ ਪੁਰਖ ਵਾਹਿਗੁਰੂ ਜੀ ਦੀ ਜੋਤ ਇਹ ਚੋਂ ਨਿਕਲ ਜਾਂਦੀ ਹੈ ਤੇ ਫਿਰ ਨਾ ਇਹ ਤੁਰਦਾ ਹੈ, ਨਾ ਚੱਲਦਾ ਹੈ, ਨਾ ਦੇਖਦਾ ਹੈ, ਨਾ ਸੁਣਦਾ ਹੈ, ਨਾ ਖਾਂਦਾ ਹੈ, ਨਾ ਪੀਂਦਾ ਹੈ, ਨਾ ਉੱਠਦਾ ਹੈ, ਨਾ ਬੈਠਦਾ ਹੈ। ਜਿੰਨਾ ਚਿਰ ਜੋਤ ਚੱਲਦੀ ਹੈ, ਜਬ ਲਗ ਜੋਤ ਕਾਇਆ ਮਹਿ ਵਰਤੈ ਤਬ ਸੂਝੈ ਸਭ ਕੋਈ। ਜੋਤ ਜੋਤ ਜਿੰਨਾ ਚਿਰ ਚੱਲਦੀ ਹੈ, ਪਾਤਸ਼ਾਹ ਕਹਿੰਦੇ ਜਬ ਲਗ ਤੇਲ ਦੀਏ ਮੁਖ ਬਾਤੀ ਤਬ ਸੂਝੈ ਸਭ ਕੋਈ, ਤੇਲ ਠਰੇ ਜਲੇ ਬਾਤੀ ਠਹਿਰਾਨੀ ਸੁੰਦਰ ਸੂਨਾ ਮੰਦਰ ਹੋਈ। ਪਾਤਸ਼ਾਹ ਕਹਿੰਦੇ ਜਿੰਨਾ ਚਿਰ ਅਕਾਲ ਪੁਰਖ ਵਾਹਿਗੁਰੂ ਜੀ ਨੇ ਪਾਇਆ ਹੋਇਆ ਸਵਾਸਾ ਰੂਪੀ ਤੇਲ ਇਹਦੇ ਵਿੱਚ ਚੱਲ ਰਿਹਾ ਹੈ, ਬੱਤੀ ਚੱਲ ਰਹੀ ਹੈ, ਉਨਾ ਚਿਰ ਇਹ ਚਾਨਣ ਹੈ। ਤੇ ਜਦੋਂ ਅਕਾਲ ਪੁਰਖ ਵਾਹਿਗੁਰੂ ਜੀ ਨੇ ਆਪਣੀ ਜੋਤ ਖਿੱਚ ਲਈ, ਜਬ ਲਗ ਜੋਤ ਕਾਇਆ ਮਹਿ ਵਰਤੈ, ਜਿੰਨਾ ਚਿਰ ਵਰਤ ਰਹੀ ਹੈ ਅਕਾਲ ਪੁਰਖ ਦੀ ਜੋਤ ਸਰੀਰ ਦੇ ਵਿੱਚ, ਉਨਾ ਚਿਰ ਹੀ ਹਰਕਤ ਦੇ ਵਿੱਚ ਹੈ। ਜਦੋਂ ਜੋਤ ਖਿੱਚ ਲਈ, ਜੋਤ ਨਿਕਲ ਗਈ ਹੈ ਸਰੀਰ ਚੋਂ, ਫਿਰ ਇਹਦੀ ਕੋਈ ਹਰਕਤ ਨਹੀਂ ਹੈ। ਫਿਰ ਪਾਤਸ਼ਾਹ ਕਹਿੰਦੇ ਨਾ ਹੱਲੇਗਾ, ਨਾ ਇਹ ਹਿੱਲੇਗਾ, ਨਾ ਤੁਰੇਗਾ, ਨਾ ਦੌੜੇਗਾ, ਨਾ ਖਾਵੇਗਾ, ਨਾ ਪੀਵੇਗਾ। ਇਸ ਕਰਕੇ ਪਾਤਸ਼ਾਹ ਕਹਿੰਦੇ ਪ੍ਰਭੂ ਆਪ ਹੀ ਹਰੇਕ ਸਰੀਰ ਦੇ ਵਿੱਚ ਵਸ ਰਿਹਾ ਹੈ ਭਾਈ, ਉਹਦੀ ਉਹ ਜੋਤ ਵਸ ਰਹੀ ਹੈ ਤੇ ਹਰੇਕ ਦੇ ਵਿੱਚ ਵਸਦਾ ਹੋਇਆ ਪ੍ਰਭੂ ਆਪ ਹੀ ਨਿਰਲੇਪ ਹੈ। ਇਹ ਮਾਇਆ ਦਾ ਜਿਹੜਾ ਪਸਾਰਾ ਜਿੰਨਾ ਵੀ ਸੰਸਾਰ ਹੈ, ਇਹਦੇ ਵਿੱਚ ਅਸੀਂ ਜੀਵ ਫਸੇ ਹੋਏ ਹਾਂ। ਨਿਰੰਕਾਰ ਜਿਹੜਾ ਅੰਦਰ ਬੈਠਾ ਉਹਨੂੰ ਲੇਪ ਨਹੀਂ ਹੈ ਕੋਈ ਇਹਦਾ, ਉਹਦੇ ਉੱਤੇ ਦਾ ਕੋਈ ਅਸਰ ਨਹੀਂ ਹੈ। ਅਸੀਂ ਜੀਵ ਫਸੇ ਹੋਏ ਹਾਂ ਇਸ ਮਾਇਆ ਵਿੱਚ। ਇਸ ਕਰਕੇ ਪਾਤਸ਼ਾਹ ਕਹਿੰਦੇ ਭਾਈ ਪ੍ਰਭੂ ਜੀ ਜੀ ਅਕਾਲ ਪੁਰਖ ਵਾਹਿਗੁਰੂ ਜੀਵਾਂ ਦੇ ਸਰੀਰਾਂ ਵਿੱਚ ਵਸਦਾ ਹੋਇਆ ਵੀ ਮਾਇਆ ਤੋਂ ਨਿਰਲੇਪ ਹੈ। ਆਪੇ ਅਵਗਤ ਆਪ ਸੰਗ ਰਚਨਾ। ਇਸ ਕਰਕੇ ਹੇ ਭਾਈ ਪ੍ਰਭੂ ਆਪ ਹੀ ਅਦ੍ਰਿਸ਼ਟ ਹੈ, ਜਿਹੜਾ ਦਿਸਣ ਵਿੱਚ ਨਹੀਂ ਆਉਂਦਾ, ਆਪ ਹੀ ਆਪਣੀ ਰਚੀ ਸ੍ਰਿਸ਼ਟੀ ਦੇ ਨਾਲ ਮਿਲਿਆ ਹੋਇਆ ਹੈ। ਕਹੋ ਨਾਨਕ ਪ੍ਰਭ ਕੇ ਸਭ ਜਚਨਾ। ਇਸ ਕਰਕੇ ਧੰਨ ਸਤਿਗੁਰ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਵੱਡਿਆਂ ਦੀ ਮੋਹਰ ਲਾ ਕੇ ਇਹ ਵਚਨ ਕਰਦੇ ਨੇ ਕਿ ਹੇ ਨਾਨਕ ਆਖ, ਜਗਤ ਦੇ ਵਿੱਚ ਦਿਸ ਰਹੇ ਇਹ ਸਾਰੇ ਕੌਤਕ ਪ੍ਰਭੂ ਦੇ ਆਪਣੇ ਹੀ ਨੇ। ਇਹ ਸਤਿਗੁਰ ਪਾਤਸ਼ਾਹ ਕਹਿੰਦੇ ਸਮਝ ਲੈ ਭਾਈ, ਮਨ ਦੇ ਵਿੱਚ ਇਹ ਚੰਗੀ ਤਰ੍ਹਾਂ ਵਿਚਾਰ ਕਰਕੇ ਸਮਝ ਲੈ, ਮਨ ਦੇ ਵਿੱਚ ਗੱਲ ਪੱਕੀ ਕਰ ਲੈ, ਜੋ ਕੁਝ ਵੀ ਆਕਾਸ਼ ਸੰਸਾਰ ਤੇ ਹੋ ਰਿਹਾ ਹੈ, ਦਿਸ ਰਿਹਾ ਹੈ, ਇਹ ਸਭ ਨਿਰੰਕਾਰ ਹੀ ਹੈ, ਅਕਾਲ ਪੁਰਖ ਵਾਹਿਗੁਰੂ ਹੀ ਹੈ, ਪ੍ਰਭੂ ਹੀ ਹੈ, ਉਹ ਤੋਂ ਬਿਨਾਂ ਹੋਰ ਕੁਝ ਹੈ ਹੀ ਨਹੀਂ ਸੰਸਾਰ ਦੇ ਵਿੱਚ। ਇਸੇ ਕਰਕੇ ਤੇ ਧੰਨ ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਸਾਨੂੰ ਰੋਜ਼ ਸਮਝਾਉਂਦੇ ਨੇ, ਭਾਈ ਆ ਅੱਖਾਂ ਤੈਨੂੰ ਅਕਾਲ ਪੁਰਖ ਨੇ ਦਰਸ਼ਨ ਕਰਨ ਵਾਸਤੇ ਦਿੱਤੀਆਂ ਸੀ। ਫਿਰ ਜਗਿਆਸੂ ਨੇ ਪ੍ਰਸ਼ਨ ਕੀਤਾ, ਪਾਤਸ਼ਾਹ ਦਰਸ਼ਨ ਕਿੱਥੋਂ ਕਰੀਏ, ਅਕਾਲ ਪੁਰਖ ਤੇ ਅਦ੍ਰਿਸ਼ਟ ਹੈ, ਦਿਸਣ ਵਿੱਚ ਆਉਂਦਾ ਹੀ ਨਹੀਂ ਹੈ।
ਉਹਨੂੰ ਕਿੱਥੇ ਵੇਖੀਏ? ਫਿਰ ਪਾਤਸ਼ਾਹ ਕਹਿੰਦੇ ਨੇ, ਇਹ ਨੇਤਰ ਨੇਤਰ ਹੋ ਮੇਰੇ ਹੋ, ਹਰ ਤੁਮੈ ਜੋਤ ਧਰੀ, ਹਰ ਬਿਨ ਅਵਰ ਨਾ ਦੇਖੋ ਕੋਈ। ਪਾਤਸ਼ਾਹ ਕਹਿੰਦੇ ਅਕਾਲ ਪੁਰਖ ਨੇ ਜੋਤ ਰੱਖੀ ਹੈ ਇਹਨਾਂ ਨੇਤਰਾਂ ਦੇ ਵਿੱਚ, ਤਾਂ ਇਹ ਵੇਖ ਰਹੇ ਨੇ। ਜਿਸ ਦਿਨ ਇਹਦੇ ਵਿੱਚ ਜੋਤ ਨਾ ਰਹੀ, ਫਿਰ ਇਹਨਾਂ ਨੇ ਥੋੜ੍ਹੋ ਵੇਖਣਾ ਹੈ। ਇਸ ਕਰਕੇ ਤੂੰ ਇਹ ਜਿਸ ਅਕਾਲ ਪੁਰਖ ਨੇ ਚ ਜੋਤ ਰੱਖੀ ਹੈ, ਤੈਨੂੰ ਦੇਖਣ ਦੀ ਸਮਰੱਥਾ ਦਿੱਤੀ ਹੈ, ਦੇਖਣ ਦੀ ਸ਼ਕਤੀ ਦਿੱਤੀ ਹੈ, ਇਸ ਸੰਸਾਰ ਦੇ ਵਿੱਚੋਂ ਨਿਰੰਕਾਰ ਨੂੰ ਵੇਖਿਆ ਕਰ। ਜਗਿਆਸੂ ਕਹਿੰਦਾ ਨਜ਼ਰ ਨਹੀਂ ਆਉਂਦਾ। ਪਾਤਸ਼ਾਹ ਕਹਿੰਦੇ ਨੇ, ਇਹੋ ਵਿਸ ਸੰਸਾਰ ਤੂੰ ਦੇਖਦੇ, ਇਹੋ ਹਰ ਕਾ ਰੂਪ ਹੈ, ਹਰ ਰੂਪ ਨਦਰੀ ਆਇਆ। ਪਾਤਸ਼ਾਹ ਕਹਿੰਦੇ ਜਿਹੜਾ ਸੰਸਾਰ ਵੇਖ ਰਿਹਾ ਨਿਰੰਕਾਰ ਹੀ ਤੇ ਹੈ, ਹੋਰ ਕੀ ਹੈ ਇੱਥੇ? ਇਹੀ ਨਿਰੰਕਾਰ ਹੈ, ਇਹੀ ਅਕਾਲ ਪੁਰਖ ਪ੍ਰਭੂ ਹੈ, ਇਹਨੂੰ ਵੇਖਿਆ ਕਰ। ਪਾਸ ਫਿਰ ਵੀ ਜਗਿਆਸੂ ਕਹਿੰਦਾ ਜੀ ਕਿਵੇਂ ਵੇਖਾਂ, ਮੈਨੂੰ ਜੁਗਤੀ ਦੱਸੋ। ਪਾਤਸ਼ਾਹ ਕਹਿੰਦੇ ਗੁਰ ਪ੍ਰਸਾਦੀ ਬੁਝਿਆ। ਗਰੀਬ ਨਵਾਜ ਪਾਤਸ਼ਾਹ ਕਹਿੰਦੇ ਤੈਨੂੰ ਸਮਝ ਨਹੀਂ ਆਉਣੀ ਜਿੰਨਾ ਚਿਰ ਗੁਰੂ ਦੀ ਕਿਰਪਾ ਨਹੀਂ ਲੈਂਦਾ। ਗੁਰੂ ਦੀ ਕਿਰਪਾ ਦੁਆਰਾ ਤੈਨੂੰ ਗਿਆਨ ਹੋਏਗਾ, ਗਿਆਨ ਰੂਪੀ ਨੇਤਰਾਂ ਦੇ ਨਾਲ ਫਿਰ ਸੰਸਾਰ ਦੇ ਵਿੱਚੋਂ ਨਿਰੰਕਾਰ ਨਜ਼ਰ ਆਏਗਾ। ਜਿੰਨਾ ਚਿਰ ਤੇਰੇ ਕੋਲ ਗਿਆਨ ਨਹੀਂ ਹੈ, ਗਿਆਨ ਤੋਂ ਵਾਂਝਾ ਹੈ, ਓਨਾ ਚਿਰ ਤੇ ਮੇਰ ਤੇਰੀ ਹੈ, ਇਹ ਮੇਰਾ ਹੈ, ਉਹ ਬਗਾਨਾ ਹੈ, ਆਹ ਵਸਤੂ ਮੇਰੀ ਹੈ। ਪਾਤਸ਼ਾਹ ਕਹਿੰਦੇ ਓਨਾ ਚਿਰ ਮੇਰ ਤੇਰ ਹੈ। ਜਦੋਂ ਗੁਰੂ ਵਾਲਾ ਬਣ ਗਿਆ, ਜਬ ਤੇ ਸਾਧ ਸੰਗਤ ਮੋਹਿ ਪਾਈ, ਵਿਸਰ ਗਈ ਸਭ ਤਾਤ ਪਰਾਈ, ਨਾ ਕੋ ਵੈਰੀ ਨਹੀਂ ਬਿਗਾਨਾ, ਸਗਲ ਸੰਗ ਹਮ ਕਉ ਬਨ ਆਈ। ਪਾਤਸ਼ਾਹ ਕਹਿੰਦੇ ਫਿਰ ਮੇਰ ਤੇਰ ਖਤਮ ਹੋ ਜਾਂਦੀ ਹੈ। ਫਿਰ ਕੀ ਨਜ਼ਰ ਆਉਂਦਾ ਹੈ? ਅਕਾਲ ਪੁਰਖ ਵਾਹਿਗੁਰੂ ਹੀ ਨਜ਼ਰ ਆਉਂਦਾ ਹੈ। ਇਸ ਕਰਕੇ ਸਾਹਿਬ ਜੀਆਂ ਨੇ ਬਚਨ ਕਹੇ ਨੇ, ਭਾਈ ਇਹ ਜਗਤ ਜਿਹੜਾ ਵੀ ਦਿਸ ਰਿਹਾ ਹੈ, ਇਹ ਸਾਰੇ ਕੌਤਕ ਪ੍ਰਭੂ ਦੇ ਆਪਣੇ ਹੀ ਨੇ। ਉਹ ਆਪ ਅਕਾਲ ਪੁਰਖ ਵਾਹਿਗੁਰੂ ਹੀ ਸਾਰੀ ਰਚਨਾ ਨੂੰ ਰਚ ਕੇ ਇਸ ਸੰਸਾਰ ਦੇ ਵਿੱਚ ਗੁਪਤ ਰੂਪ ਦੇ ਵਿੱਚ ਬੈਠਾ ਹੈ ਤੇ ਉਹਨੂੰ ਪ੍ਰਗਟ ਕਰਨ ਵਾਸਤੇ ਭਾਈ ਤੂੰ ਗੁਰੂ ਵਾਲਾ ਬਣ।